ਕਹਾਣੀ ਧੀਆਂ ਭਾਗ ਦੂਜਾ, ਲੇਖਿਕਾ ਸੰਦੀਪ ਕੌਰ ਜੀ। ਨਾਜਰ ਸਿੰਘ ਰਾਤ ਨੂੰ ਆਪਣੀ ਦੁਕਾਨ ਵਧਾ ਕੇ ਘਰ ਆਉਂਦਾ ਹੈ ਤਾਂ ਦੇਖਦਾ ਹੈ ਕਿ ਉਸ ਦੀਆਂ ਤਿੰਨੋਂ ਧੀਆਂ ਰੋਟੀ ਖਾ ਰਹੀਆਂ ਹੁੰਦੀਆਂ ਨੇ। ਉਹ ਵੀ ਮੂੰਹ ਧੋ ਕੇ ਉਹਨਾਂ ਦੇ ਕੋਲ ਹੀ ਬੈਠ ਜਾਂਦਾ ਹੈ ਤੇ ਸਿੰਮੀ ਉਸ ਨੂੰ ਵੀ ਰੋਟੀ ਪਾ ਕੇ ਦੇ ਦਿੰਦੀ ਹੈ। ਸਾਰੇ ਰਲ ਮਿਲ ਕੇ ਰੋਟੀ ਖਾਣ ਲੱਗਦੇ ਹਨ। ਰੋਟੀ ਖਾਂਦੇ ਹੋਏ ਨਾਜਰ ਸਿੰਘ ਉਹਨਾਂ ਨੂੰ ਦੱਸਦਾ ਹੈ ਕਿ ਕੱਲ੍ਹ ਤੁਹਾਡੀ ਭੂਆ ਨੇ ਆਉਣਾ ਹੈ, ਫੋਨ ਆਇਆ ਸੀ ਬੀਰੋ ਦਾ। ਇੰਨਾ ਸੁਣ ਕੇ ਉਹ ਖੁਸ਼ ਹੋ ਜਾਂਦੀਆਂ ਨੇ। ਫਿਰ ਸਭ ਤੋਂ ਛੋਟੀ ਸਾਬੀ ਪੁੱਛਦੀ ਹੈ, ਪਿਤਾ ਜੀ, ਭੂਆ ਨਾਲ ਵੱਡੀ ਭੈਣ ਤੇ ਵੀਰਾ ਵੀ ਆਵੇਗਾ? ਤਾਂ ਉਹ ਬੋਲਿਆ, ਨਹੀਂ, ਉਹ ਨਹੀਂ ਆ ਰਹੀ, ਬੀਰੋ ਇਕੱਲੀ ਆ ਰਹੀ ਹੈ, ਕਹਿੰਦੀ ਸੀ ਬੱਸ ਅੱਡੇ ਤੋਂ ਆ ਕੇ ਲੈ ਜਾਣਾ ਮੈਨੂੰ। ਫਿਰ ਉਹ ਸਿੰਮੀ ਨੂੰ ਕਹਿੰਦਾ, ਸਿੰਮੀ ਪੁੱਤ, ਕੋਈ ਸਮਾਨ ਚਾਹੀਦਾ ਹੋਵੇ ਤਾਂ ਦੱਸ ਦੀਂ ਮੈਨੂੰ, ਮੈਂ ਕੱਲ੍ਹ ਦੁਕਾਨ ਤੋਂ ਲੈ ਆਉਂਗਾ। ਫਿਰ ਸਿੰਮੀ ਕਹਿੰਦੀ, ਠੀਕ ਹੈ ਪਿਤਾ ਜੀ, ਮੈਂ ਦੇਖ ਲਊਂਗੀ, ਜਿਹੜਾ ਕੁਛ ਚਾਹੀਦਾ ਹੋਇਆ ਉਹ ਮੈਂ ਤੈਨੂੰ ਦੱਸ ਦਿਆਂਗੀ।
ਨਹੀਂ, ਤੁਸੀਂ ਕਾਲਜ ਜਾਓ, ਛੁੱਟੀ ਨਹੀਂ ਕਰਨੀ, ਨਾਲੇ ਤੁਹਾਡੀ ਭੂਆ ਨੇ ਸ਼ਾਮ ਨੂੰ 4 ਵਜੇ ਵਾਲੀ ਬੱਸ 'ਤੇ ਆਉਣਾ ਹੈ, ਤੁਸੀਂ ਤਾਂ 1 ਵਜੇ ਤੱਕ ਕਾਲਜ ਤੋਂ ਮੁੜ ਆਓਗੀਆਂ, ਆ ਕੇ ਕਰ ਲਿਓ ਜੋ ਕੰਮ ਕਰਨੇ ਹੈ।
ਫਿਰ ਉਹ ਬੋਲੀ, ਪਿਤਾ ਜੀ, ਜੇ ਕੱਲ੍ਹ ਭੂਆ ਜੀ ਨੇ ਆਉਣਾ ਹੈ ਤਾਂ ਅਸੀਂ ਕਾਲਜ ਨਾ ਜਾਈਏ, ਠੀਕ ਹੈ ਨਾ? ਤਾਂ ਸਿੰਮੀ ਨੇ ਕਿਹਾ, ਠੀਕ ਹੈ ਪਿਤਾ ਜੀ। ਇਹਨਾਂ ਨੂੰ ਸਾਰਿਆਂ ਨੇ ਰੋਟੀ ਵੀ ਖਾ ਲਈ। ਨਾਜਰ ਸਿੰਘ ਫਿਰ ਬੋਲਿਆ, ਲਓ ਬਈ, ਮੇਰਾ ਤਾਂ ਖਤਮ ਹੋ ਗਿਆ ਖਾਣਾ, ਮੈਂ ਚੱਲਿਆ ਹੁਣ ਸੌਣ, ਤੁਸੀਂ ਤਿੰਨੋਂ ਵੀ ਜਲਦੀ ਕੰਮ ਕਰਕੇ ਸੌਂ ਜਾਵੋ, ਫਿਰ ਸਵੇਰੇ ਕਾਲਜ ਵੀ ਜਾਣਾ ਹੈ। ਕਹਿ ਕੇ ਉਹ ਸੌਣ ਲਈ ਚਲਾ ਜਾਂਦਾ ਹੈ। ਸਿੰਮੀ, ਜੱਸੀ ਤੇ ਸਾਬੀ ਤਿੰਨੋਂ ਬੜੀਆਂ ਖੁਸ਼ ਸੀ। ਰਿਸ਼ਤੇਦਾਰੀ ਦੇ ਨਾਂ 'ਤੇ ਉਹਨਾਂ ਕੋਲ ਭੂਆ ਹੀ ਸੀ ਜੋ ਉਹਨਾਂ ਕੋਲ ਆਉਂਦੀ ਜਾਂਦੀ ਸੀ। ਬਾਕੀ ਨਾਨਕਿਆਂ ਵਿੱਚ ਨਾਨਾ ਨਾਨੀ ਤਾਂ ਹੈ ਨਹੀਂ ਸੀ, ਬਸ ਦੋ ਮਾਮੇ ਸੀ, ਉਹ ਕਦੇ ਕਦਾਈ ਆਉਂਦੇ ਤੇ ਫੋਨ ਵੀ ਘੱਟ ਹੀ ਕਰਦੇ ਸੀ। ਜੋ ਪਹਿਲਾਂ ਤਾਂ ਆਉਂਦੇ ਜਾਂਦੇ ਸੀ, ਜਲਦੀ ਜਲਦੀ ਆ ਜਾਂਦੇ ਸੀ, ਪਰ ਹੌਲੀ ਹੌਲੀ ਉਹਨਾਂ ਦਾ ਆਉਣਾ ਜਾਣਾ ਹੁਣ ਘੱਟ ਗਿਆ ਸੀ। ਇੱਧਰ ਦਾਦਕਿਆਂ ਵਿੱਚ ਸਿਰਫ ਭੂਆ ਹੀ ਸੀ, ਚਾਚਾ ਤਾਇਆ ਵੀ ਕੋਈ ਨਹੀਂ ਸੀ, ਕਿਉਂਕਿ ਨਾਜਰ ਸਿਉਂ ਵੀ ਇੱਕੋ ਇੱਕ ਪੁੱਤਰ ਸੀ ਆਪਣੇ ਮਾਂ ਪਿਓ ਦਾ। ਦਾਦਾ ਦਾਦੀ ਵੀ ਨਹੀਂ ਰਹੇ ਸੀ। ਜਦੋਂ ਉਹ ਛੋਟੀਆਂ ਸਨ ਉਦੋਂ ਹੀ ਉਹ ਪੂਰੇ ਹੋ ਗਏ ਸੀ ਦਾਦਾ ਦਾਦੀ।
ਇਹਨਾਂ ਦੀ ਜੋ ਜਲਦੀ ਜਲਦੀ ਚੱਕਰ ਕੱਟ ਜਾਂਦੀ ਸੀ।
ਬਸ ਇੱਕੋ ਬੀਰੋ ਭੂਆ ਹੀ ਸੀ।
ਸੁਭਾਅ ਦੀ ਵੀ ਬਹੁਤ ਚੰਗੀ ਸੀ।
ਆਪਣੀਆਂ ਤਿੰਨਾਂ ਭਤੀਜੀਆਂ ਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਕਰਦੀ ਸੀ, ਕਦੇ ਕੋਈ ਵੀ ਫਰਕ ਨਹੀਂ ਸੀ ਕਰਦੀ ਕਿਸੇ ਨਾਲ ਵੀ। ਬੀਰੋ ਕੋਲ ਵੀ ਆਪਣੇ ਮਾਤਾ ਪਿਤਾ ਦੇ ਜਾਣ ਤੋਂ ਬਾਅਦ ਪੇਕਿਆਂ ਦੇ ਨਾਮ 'ਤੇ ਨਾਜਰ ਸਿੰਘ ਹੀ ਸੀ।
ਦੋਵੇਂ ਭੈਣ ਭਰਾ ਵਿੱਚ ਪਿਆਰ ਵੀ ਬਹੁਤ ਜ਼ਿਆਦਾ ਸੀ। ਦੋਵੇਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਆ ਕੇ ਖੜ੍ਹਦੇ ਸੀ। ਜਦੋਂ ਨਾਜਰ ਸਿਉਂ ਦੀ ਘਰਵਾਲੀ ਮਰੀ ਸੀ ਤਾਂ ਉਹਦੀਆਂ ਧੀਆਂ ਬਹੁਤ ਛੋਟੀਆਂ ਸਨ, ਤਾਂ ਉਦੋਂ ਨਾਜਰ ਸਿਉਂ ਦੀ ਮਾਂ ਦੀ ਸਿਹਤ ਵੀ ਠੀਕ ਨਹੀਂ ਸੀ ਰਹਿੰਦੀ, ਤਾਂ ਉਸ ਵੇਲੇ ਬੀਰੋ ਨੇ ਹੀ ਸਭ ਨੂੰ ਆ ਕੇ ਸੰਭਾਲਿਆ ਸੀ। ਉਹਦੇ ਆਪਣੇ ਦੋ ਬੱਚੇ ਸਨ, ਨਾਜਰ ਸਿਉਂ ਦੇ ਤਿੰਨ ਸਨ। ਨਾਲ ਆਪਣੀ ਮਾਂ ਦੀ ਦੇਖਭਾਲ ਵੀ ਕਰਦੀ। ਇਸ ਤਰ੍ਹਾਂ ਦੋਨੋਂ ਭੈਣ ਭਰਾ ਨੇ ਮਿਲ ਕੇ ਆਪਣਾ ਟਾਈਮ ਟਪਾਇਆ। ਬੀਰੋ ਦਾ ਘਰ ਵਾਲਾ ਵੀ ਚੰਗੇ ਸੁਭਾਅ ਦਾ ਅਤੇ ਸਾਊ ਬੰਦਾ ਸੀ, ਜਿਹਨੇ ਹਮੇਸ਼ਾ ਹੀ ਉਸਦਾ ਸਾਥ ਦਿੱਤਾ। ਇਸ ਲਈ ਅੱਜ ਸਿੰਮੀ, ਜੱਸੀ ਤੇ ਸਾਬੀ ਬੜੀਆਂ ਹੀ ਖੁਸ਼ ਸਨ ਕਿ ਕੱਲ੍ਹ ਉਹਨਾਂ ਦੀ ਪਿਆਰੀ ਭੂਆ ਨੇ ਆਉਣਾ ਹੈ। ਇਸ ਤਰ੍ਹਾਂ ਉਹ ਤਿੰਨੋਂ ਕੱਲ੍ਹ ਦੀ ਪਲੈਨਿੰਗ ਕਰਦੀਆਂ ਕਰਦੀਆਂ ਕਦੋਂ ਸੌਂ ਜਾਂਦੀਆਂ ਪਤਾ ਹੀ ਨਹੀਂ ਲੱਗਦਾ ਤੇ ਸਵੇਰੇ ਹੋ ਜਾਂਦੀ ਹੈ। ਸਵੇਰ ਹੁੰਦਿਆਂ ਹੀ ਨਾਜਰ ਸਿਉਂ ਉੱਠ ਕੇ ਸਿੰਮੀ ਨੂੰ ਆਵਾਜ਼ ਮਾਰਦਾ ਹੈ ਤੇ ਆਪ ਨਹਾਉਣ ਚਲਾ ਜਾਂਦਾ ਹੈ।
ਤੇ ਆਪਣੀਆਂ ਦੋਵੇਂ ਭੈਣਾਂ ਨੂੰ ਵੀ ਉਠਾਉਂਦੀ ਹੈ ਉਹ ਤੇ ਜੱਸੀ ਉੱਠ ਕੇ ਸਿੰਮੀ ਆਪ ਉੱਠਦੀ ਹੈ।
ਰਸੋਈ 'ਚ ਚਲੀਆਂ ਜਾਂਦੀਆਂ ਨੇ ਸਵੇਰ ਦੀ ਰੋਟੀ ਬਣਾਉਣ ਲਈ। ਇੰਨੇ ਨੂੰ ਨਾਜਰ ਸਿਉਂ ਵੀ ਤਿਆਰ ਹੋ ਜਾਂਦਾ ਹੈ ਤੇ ਸਿੰਮੀ ਚਾਹ ਬਣਾ ਕੇ ਉਸ ਨੂੰ ਦਿੰਦੀ ਹੈ। ਨਾਜਰ ਸਿਉਂ ਚਾਹ ਪੀ ਕੇ ਕਹਿੰਦਾ ਹੈ ਕਿ ਮੈਂ ਆਇਆ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਰੋਟੀ ਆ ਕੇ ਖਾਊਂ ਤੇ ਤੁਸੀਂ ਵੀ ਤਿਆਰ ਹੋ ਜਾਓ ਕਾਲਜ ਜਾਣ ਲਈ। ਇੰਨਾ ਕਹਿ ਕੇ ਉਹ ਗੁਰਦੁਆਰੇ ਚਲਾ ਜਾਂਦਾ ਹੈ। ਸਿੰਮੀ ਤੇ ਜੱਸੀ ਖਾਣਾ ਬਣਾ ਕੇ ਵਿਹਲੀਆਂ ਹੋ ਜਾਂਦੀਆਂ ਨੇ। ਸਿੰਮੀ ਵੀ ਨਹਾਉਣ ਚਲੀ ਜਾਂਦੀ ਹੈ ਤੇ ਜੱਸੀ ਨੂੰ ਸਾਬੀ ਨੂੰ ਉਠਾਉਣ ਲਈ ਕਹਿੰਦੀ ਹੈ, ਜੋ ਕਿ ਦੁਬਾਰਾ ਜਾ ਕੇ ਸੌਂ ਜਾਂਦੀ ਹੈ। ਜੱਸੀ ਬੜੀ ਕੋਸ਼ਿਸ਼ ਕਰਦੀ ਹੈ ਉਸ ਨੂੰ ਉਠਾਉਣ ਦੀ, ਪਰ ਜੋ ਹਿੱਲ ਹੀ ਨਹੀਂ ਰਹੀ ਸੀ। ਇੰਨੇ ਨੂੰ ਸਿੰਮੀ ਵੀ ਆ ਜਾਂਦੀ ਹੈ ਤੇ ਜੱਸੀ ਨੇ ਕਿਹਾ, ਭੈਣ ਹੁਣ ਤੂੰ ਉਠਾ ਇਸ ਨੂੰ, ਮੇਰੇ ਤੋਂ ਉੱਠਦੀ ਨਹੀਂ ਇਹ, ਰੋਜ਼ ਦਾ ਹੀ ਕੰਮ ਹੈ ਇਹਦਾ, ਪਤਾ ਵੀ ਨਹੀਂ ਵੀ ਉੱਠਣਾ ਹੈ, ਕਾਲਜ ਜਾਣਾ ਹੈ, ਇਸ ਨੂੰ ਕੋਈ ਪਤਾ ਨਹੀਂ ਲੱਗਦਾ, ਪਰ ਕੋਈ ਗੱਲ ਸਮਝ ਹੀ ਨਹੀਂ ਆਉਂਦੀ ਇਹਨੂੰ। ਮੈਂ ਨਹੀਂ ਉਠਾਉਣਾ ਇਹਨੂੰ ਕੱਲ੍ਹ ਤੋਂ, ਪਰੇਸ਼ਾਨ ਹੋ ਗਈ ਮੈਂ ਤਾਂ, ਮੈਂ ਚੱਲੀ ਹਾਂ ਨਹਾਉਣ। ਇੰਨਾ ਕਹਿ ਕੇ ਜੱਸੀ ਉੱਥੋਂ ਚਲੀ ਜਾਂਦੀ ਹੈ। ਸਿੰਮੀ ਸਾਬੀ ਨੂੰ ਇਹ ਕਹਿ ਕੇ ਉਠਾਉਂਦੀ ਹੈ ਕਿ ਜਲਦੀ ਜਲਦੀ ਉੱਠ ਜਾ, ਪਿਤਾ ਜੀ ਆਉਣ ਵਾਲੇ ਆ ਗੁਰਦੁਆਰਾ ਸਾਹਿਬ ਤੋਂ, ਨਹੀਂ ਤਾਂ ਸਵੇਰੇ ਸਵੇਰੇ ਡਾਂਟ ਪੈ ਜਾਣੀ ਹੈ ਤੈਨੂੰ, ਜਲਦੀ ਉੱਠ ਜਾ ਸਾਬੀ, ਤੇ ਉੱਠ ਕੇ ਤਿਆਰ ਹੋਣ ਨੂੰ ਕਹਿੰਦੀ ਹੈ। ਸਾਬੀ ਉੱਠ ਕੇ ਬੈਠ ਜਾਂਦੀ ਹੈ ਤੇ ਅੱਖਾਂ ਮਲਦੇ ਹੋਏ ਕਹਿੰਦੀ ਹੈ, ਕੀ ਹੈ ਭੈਣ, ਸੌਣ ਵੀ ਨਹੀਂ ਦਿੰਦੇ ਤੁਸੀਂ, ਨਾਲੇ ਇਹ ਸਵੇਰਾ ਵੀ ਕਿੰਨੀ ਛੇਤੀ ਹੋ ਜਾਂਦਾ ਹੈ, ਨੀਂਦ ਵੀ ਪੂਰੀ ਨਹੀਂ ਹੋਈ ਸੀ ਅਜੇ ਤੱਕ ਤਾਂ ਮੇਰੀ ਤੇ ਤੁਸੀਂ ਦੋਵੇਂ ਬਾਜਾਂ ਮਾਰਨ ਲੱਗ ਪੈਂਦੀਆਂ। ਇੰਨੇ ਨੂੰ ਜੱਸੀ ਆਉਂਦੀ ਹੈ ਤੇ ਕਹਿੰਦੀ ਹੈ ਕਿ ਹਾਂ, ਤੇਰੀ ਨੀਂਦ ਹੁੰਦੀ ਕਦੋਂ ਪੂਰੀ, ਸਾਡੇ ਤੋਂ ਘੰਟਾ ਬਾਅਦ ਤਾਂ ਤੂੰ ਉੱਠੀ ਐ, ਫੇਰ ਵੀ ਆਖੇਂ ਨੀਂਦ ਨਹੀਂ ਪੂਰੀ ਹੋਈ, ਹੁਣ ਛੇਤੀ ਜਣੇ ਤਿਆਰ ਹੋ ਜਾ, ਨਹੀਂ ਤਾਂ ਸੱਚੀਂ ਅੱਜ ਪਿਤਾ ਜੀ ਨੇ ਖਿਝਣਾ ਹੈ। ਆਉਂਦੇ ਹੋਣੇ ਗੁਰਦੁਆਰਾ ਸਾਹਿਬ ਤੋਂ। ਸਾਬੀ ਜਲਦੀ ਦੇਣੀ ਉੱਠ ਕੇ ਨਹਾਉਣ ਭੱਜ ਜਾਂਦੀ ਹੈ। ਸਿੰਮੀ ਤੇ ਜੱਸੀ ਖਾਣ ਲਈ ਰੋਟੀ ਬਣਾਉਂਦੀਆਂ ਨੇ। ਇੰਨੇ ਨੂੰ ਨਾਜਰ ਸਿੰਘ ਵੀ ਆ ਜਾਂਦਾ ਹੈ। ਫਿਰ ਉਹ ਤਿੰਨੋਂ ਰੋਟੀ ਖਾਣ ਲੱਗਦੇ ਹੈ। ਉਹ ਸਾਬੀ ਬਾਰੇ ਪੁੱਛਦਾ ਹੈ ਤਾਂ ਜੱਸੀ ਕਹਿੰਦੀ ਹੈ,
ਆ ਰਹੀ ਹੈ ਪਿਤਾ ਜੀ ਜੱਸੀ, ਤਿਆਰ ਹੁੰਦੀ ਪਈ ਹੈ। ਸਿੰਮੀ ਇੱਕ ਸਮਾਨ ਦੀ ਲਿਸਟ ਬਣਾ ਕੇ ਉਸਨੂੰ ਦਿੰਦੀ ਹੈ ਤੇ ਕਹਿੰਦੀ ਹੈ, ਪਿਤਾ ਜੀ, ਆਹ ਸਮਾਨ ਭਿਜਵਾ ਦਿਓ ਤੁਸੀਂ ਦੁਕਾਨ ਤੋਂ ਦੁਪਹਿਰ ਤੱਕ। ਅਸੀਂ ਫੇਰ ਦੁਪਹਿਰ ਨੂੰ ਆ ਕੇ ਖਾਣਾ ਬਣਾਵਾਂਗੇ। ਭੂਆ ਜੀ ਨੇ 4 ਵਜੇ ਤੱਕ ਆਉਣਾ ਹੈ, ਉਦੋਂ ਤੱਕ ਹੋ ਜਾਣਾ ਸਾਰਾ ਕੰਮ। ਪਿਤਾ ਜੀ, ਨਾਲੇ ਇਸ ਐਪਲੀਕੇਸ਼ਨ 'ਤੇ ਸਾਈਨ ਕਰ ਦਿਓ, ਮੈਂ ਕੱਲ੍ਹ ਦੀ ਛੁੱਟੀ ਲੈ ਲੂੰਗੀ। ਪਰਸੋਂ ਤਾਂ ਐਤਵਾਰ ਹੈ। ਭੂਆ ਜੀ ਕੁਝ ਦਿਨ ਤਾਂ ਰਹਿਣਗੇ ਨਾ, ਇਹ ਦੋਵੇਂ ਕੱਲ੍ਹ ਚਲੇ ਜਾਣਗੀਆਂ। ਨਾਜਰ ਸਿੰਘ ਐਪਲੀਕੇਸ਼ਨ 'ਤੇ ਸਾਈਨ ਕਰ ਦਿੰਦਾ ਹੈ। ਫਿਰ ਉਹ ਆਪਣੀਆਂ ਧੀਆਂ ਨੂੰ ਕਾਲਜ ਛੱਡ ਕੇ ਆਪ ਦੁਕਾਨ 'ਤੇ ਚਲਾ ਜਾਂਦਾ ਹੈ। ਦੁਪਹਿਰ ਨੂੰ ਨਾਜਰ ਸਿੰਘ ਆਪਣੀਆਂ ਧੀਆਂ ਨੂੰ ਕਾਲਜ ਤੋਂ ਲੈਣ ਤੋਂ ਪਹਿਲਾਂ ਬੈਂਕ ਜਾ ਕੇ ਪੈਸੇ ਕਢਵਾਉਂਦਾ ਹੈ ਤੇ ਉੱਥੇ ਸਿੱਧਾ ਕਾਲਜ ਚਲਾ ਜਾਂਦਾ ਹੈ ਤੇ ਉਹਨਾਂ ਦੀ ਫੀਸ ਜਮ੍ਹਾਂ ਕਰਵਾ ਦਿੰਦਾ ਹੈ। ਫਿਰ ਉਹਨਾਂ ਨੂੰ ਘਰ ਲੈ ਕੇ ਆਉਂਦਾ ਹੈ। ਉਹਨਾਂ ਨੂੰ ਘਰ ਛੱਡ ਕੇ ਫਿਰ ਦੁਕਾਨ 'ਤੇ ਚਲਾ ਜਾਂਦਾ ਹੈ। ਘਰ ਦਾ ਖਤਮ ਹੋਇਆ ਸਮਾਨ ਦੁਕਾਨ ਦੇ ਮੁੰਡੇ ਦੇ ਹੱਥ ਭਿਜਵਾ ਦਿੰਦਾ ਹੈ। ਤਿੰਨੋਂ ਭੈਣਾਂ ਭੂਆ ਦੇ ਆਉਣ ਦੀ ਖੁਸ਼ੀ ਦੀ ਤਿਆਰੀ ਵਿੱਚ ਲੱਗ ਜਾਂਦੀਆਂ ਨੇ। ਸਿੰਮੀ ਤੇ ਜੱਸੀ ਸਬਜ਼ੀ ਤੇ ਰੋਟੀ ਬਣਾਉਣ 'ਚ ਤੇ ਸਾਬੀ ਘਰ ਦੀ ਸਾਫ਼ ਸਫਾਈ 'ਚ ਲੱਗ ਜਾਂਦੀ ਹੈ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦੀ ਕਹਾਣੀ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨੀ ਜੀ। ਕਹਾਣੀ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।